ਕੀ ਸੰਦੀਪ ਸਿੰਘ ਸੰਮੀ ਉਮੀਦਵਾਰ ਹੋ ਸਕਦੇ ਨੇ ਜੀ ਅਕਾਲੀ ਦਲ ਵਾਕ ਪੰਜਾਬ ਦੇ ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਸੰਦੀਪ ਸਿੰਘ ਸੰਮੀ ਜੋ ਹੈ ਉਹਦੀ ਜਿਹੜੀ ਉਹ ਇੱਕ ਸਾਡੀ ਕੌਮ ਦਾ ਜੋੜਾ ਉਹ ਸਾਰੀ ਕੌਮ ਦਾ ਹੀ ਫਰਜ਼ ਬਣਦਾ ਕਿ ਉਸ ਜੋਦਿਆਂ ਨੂੰ ਮਾਨਸਤ ਕਰ ਦੇਣਾ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਕਿਰਾਂ ਨੂੰ ਪਾਰਟੀਵਾਦੀ ਧੜੇਵਾਦੀ ਤੋਂ ਉੱਠ ਕੇ ਇੱਕ ਉਹ ਜੇ ਉਹ ਇਸ ਚੋਣ ਮੈਦਾਨ ਚਾਹੁੰਦੇ ਆ ਤੇ ਸਾਰਿਆਂ ਦਾ ਫਰਜ ਬਣਦਾ ਉਹਨਾਂ ਦਾ ਵੱਧ ਤੋਂ ਵੱਧ ਆਵੇ ਅਸੀਂ ਉਹਨਾਂ ਨਾਲ ਪੂਰਨ ਸਹਿਯੋਗ ਕਰਾਂਗੇ ਉਹ ਜਿੱਦਾਂ ਵੀ ਜਾਦ ਰਹਿਣਾ ਚਾਹਣ ਜਾਂ ਸਾਡੀ ਪਾਰਟੀ ਨੂੰ ਲੰਘਣਾ ਚਾਹਣ ਤਾਂ ਵੀ ਉਹਨਾਂ ਦੇ ਦਰਵਾਜ਼ੇ ਖੁੱਲੇ ਆ ਜਿੱਦਾਂ ਵੀ ਉਹਨਾਂ ਨੂੰ ਠੀਕ ਲੱਗਦਾ ਹੋਵੇ ਅਸੀਂ ਉਹਨਾਂ ਤੇ ਕੋਈ ਚੀਜ਼ ਦੇ ਤੰਦੀ ਜ਼ਬਰਦਸਤੀ ਕੋ ਥੋਪ ਨਹੀਂ ਰਹੇ ਅਸੀਂ ਚੋਣੇ ਕੇ ਕੌਮ ਦਾ ਮਸਲਾ ਤੇ ਸਾਰੀ ਕੌਮ ਨੂੰ ਇਕੱਠੇ ਹੋ ਕੇ ਚੰਬੜਾ ਮਾਰਨ ਦੀ ਲੋ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਇਹ ਅੱਜ ਸਾਡੇ ਕੌਮ ਵਾਸਤੇ ਵੀ ਬੜੀ ਮਾਨ ਵਾਲੀ ਗੱਲ ਆ ਕਿ ਸਾਡੀਆਂ ਧੀਆਂ ਨੇ ਸਾਡੀ ਕੌਮ ਦਾ ਨਾਮ ਬਹੁਤ ਉੱਚਾ ਕੀਤਾ ਤੇ ਸਾਰੇ ਪੰਥ ਦਾ ਫਰਜ਼ ਬਣਦਾ ਕਿ ਇਹਨਾਂ ਧੀਆਂ ਦੇ ਸਿਰ ਤੇ ਮਿਹਰ ਪ੍ਰਿਆਰ ਅਰਦਾਸ ਕਰਨ ਵਾਸਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨ ਕਿ ਇਹਨਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਚ ਰੱਖਣ ਬਲੰਦੀਆਂ ਤੇ ਬਚਾਉਣ ਤਾਂ ਕਿ ਜੋ ਕੌਮ ਦਾ ਹੋਰ ਸਿਰੋਵੀਕਰਨ ਤੇ ਹੋਰ ਨਾ ਉੱਚਾ ਕਰਨ ਇਸ ਕਰਕੇ ਸਾਨੂੰ ਬਹੁਤ ਉਹਨਾਂ ਬੱਚੀਆਂ ਤੇ ਮਾਣ ਆ ਉਹਨਾਂ ਦੇ ਅਧਿਆਪਕਾਂ ਤੇ ਮਾਣ ਆ ਉਹਨਾਂ ਦੇ ਪਰਿਵਾਰਾਂ ਤੇ ਮਾਣ ਆ ਕਿ ਜਿਨ੍ਹਾਂ ਨੇ ਇਹੋ ਜਿਹਾ ਹੋਣਾ ਹਰ ਬੱਚਿਆਂ ਨੂੰ ਇਹ ਇਥੋਂ ਤੱਕ ਪਹੁੰਚਿਆ ਜਿਨ੍ਹਾਂ ਨੇ ਕੌਮ ਦਾ ਸਿਰ ਉੱਚਾ ਕੀਤਾ ਤੇ ਬਾਕੀ ਸਾਡੀ ਨੌਜਵਾਨੀ ਨੂੰ ਅਪੀਲ ਆ ਕਿ ਜੋ ਅਸੀਂ ਅੱਜ ਰਸਤੇ ਤੋਂ ਗੁਰੂ ਤੋਂ ਟੁੱਟ ਕੇ ਭਟਕ ਚੁੱਕੇ ਆ ਨਸ਼ੇ ਜਾ ਰਹੇ ਆ ਇਹਨਾਂ ਬੱਚੀਆਂ ਤੋਂ ਸਿੱਧ ਲੈ ਕੇ ਅਸੀਂ ਆਪਣਾ ਚੰਗਾ ਜੀਵਨ ਬਣਾਈਏ ਚੰਗੀਆਂ ਆ ਪੜ੍ਹਾਈ ਕਰੀਏ ਸਾਡੀ ਕੌਮ ਨੂੰ ਕੋਈ ਚੰਗੇ ਕੋਈ ਮਤਲਬ ਸੇਵਾ ਕਰੀਏ ਕਿ ਜਦ ਨਾਲ ਸਾਡੀ ਕੌਮ ਦਾ ਵੀ ਨਾਂ ਉੱਚਾ ਹੋਵੇ ਸਾਡੇ ਮਾਂਪੋ ਦਾ ਵੀ ਨਾਂ ਉੱਚਾ ਹੋਵੇ ਸਾਡੇ ਸਮਾਜ ਚ ਵੀ ਕੋਈ ਚੰਗੇ ਬਰਤਾਰਾ ਵਰਤੇ ਇਸ ਕਰਕੇ ਸਾਨੂੰ ਇਹ ਸਾਰੇ ਹੋਰ ਧੰਦੇ ਛੱਡ ਕੇ ਹੋਰ ਗਲਤ ਪਾਸਿਆਂ ਤੋਂ ਆਪਣੇ ਆਪ ਨੂੰ ਮੋੜ ਕੇ ਇਹ ਇਹ ਗੁਰੂ ਵਾਲੇ ਪਾਸੇ ਨੂੰ ਆਈਏ ਇਹਨਾਂ ਬੱਚੀਆਂ ਤੋਂ ਪ੍ਰੇਰਣਾ ਲਈਏ ਤੇ ਇਹਨਾਂ ਨੂੰ ਆਪਾਂ ਵੀ ਹਿੰਮਤ ਮਾਰੀਏ ਤੇ ਆਪਾਂ ਵੀ ਚੰਗੇ ਪਾਸੇ ਲੱਗੀਏ ਜਿੱਥੇ ਤੁਹਾਡੇ ਵੱਲੋਂ ਸਨਮਾਨ ਮਿਲਦਾ ਹੈ ਕਿ ਚੋਣ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜੜੀਆਂ ਉਹ ਤੋਂ ਡਿਵੈਲਪ ਕੀਤੀਆਂ ਹਾਂਜੀ ਤਿਆਰੀਆਂ ਪੂਰੇ ਜੋਰਾਂ ਨਾਲ ਚੱਲ ਰਹੀਆਂ ਜੀ ਤੇ ਠੀਕ ਹੈ ਕਿ ਦੋ ਦੋ ਚਾਰ ਦਿਨ ਦੇ ਵਿੱਚ ਵਿੱਚ ਅਸੀਂ ਉਹ ਕੈਂਡੀਡੇਟ ਵੀ ਅਨਾਉਂਸ ਕਰ ਦਾਂਗੇ ਤੇ ਬਾਕੀ ਠੀਕ ਹੈ ਸੰਤਾਂ ਦਾ ਬਹੁਤ ਵੱਡਾ ਭਾਈ ਸੰਦੀਪ ਸਿੰਘ ਜੀ ਸਣੀ ਉਮੀਦਵਾਰ ਹੋ ਸਕਦੇ ਨੇ ਜੀ ਅਕਾਲੀ ਦਲ ਰਾਜ ਪੰਜਾਬ ਦੇ ਇਸ ਤਾਰਿਕਲ ਹੋ ਗਈ ਸੋਸ਼ਲ ਮੀਡੀਆ ਤੇ ਕਿ ਸੰਦੀਪ ਦਾ ਪਰਿਵਾਰ ਕਹਿ ਰਿਹਾ ਹੈ ਕਿ ਉਹਨਾਂ ਨੂੰ ਪਿਆਜਾਰੇ ਇਸ ਤਰ੍ਹਾਂ ਮਲਗੀ ਦੱਸਿਆ ਗਿਆ ਕਿ ਉਹ ਆਜ਼ਾਦ ਉਹ ਜਿਹੜੀ ਚੋਣਾਂ ਲੜਨ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਸੰਦੀਪ ਸਿੰਘ ਸੰਨੀ ਜੋ ਹੈ ਉਹਦੀ ਜਿਹੜੀ ਉਹ ਇੱਕ ਸਾਡੀ ਕੌਮ ਦਾ ਜੋਦਾ ਵਾ ਇਹ ਸਾਰੀ ਕੌਮ ਦਾ ਹੀ ਫਰਜ਼ ਬਣਦਾ ਕਿ ਉਸ ਜੋਧਿਆਂ ਨੂੰ ਮਾਨਸਤ ਕਰ ਦੇਉਂਦਾ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਕਰਾਨੂੰ ਪਾਰਟੀਵਾਦੀ ਧੜੇਵਾਦੀ ਤੋਂ ਉੱਠ ਕੇ ਇੱਕ ਉਹ ਜੇ ਉਹ ਇਸ ਚੋਣ ਮੈਦਾਨ ਚਾਹੁੰਦੇ ਆ ਤਾਂ ਸਾਰਿਆਂ ਦਾ ਫਰਜ਼ ਬਣਦਾ ਉਹਨਾਂ ਦਾ ਬਸ ਆ ਦੇਣਾ ਜੀ ਤੁਹਾਡੀ ਪਿਛਲੇ ਦਿਨਾਂ ਦੇ ਵਿੱਚ ਮੁਲਾਕਾਤ ਹੋਈ ਹੈ ਜੀ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਇਹ ਯਾਦ ਲੜਨਾ ਚਾਹੁੰਦੇ ਆ ਜੋ ਤੁਹਾਡੀ ਪਾਰਟੀ ਦੇ ਵੱਲੋਂ ਕਾਲੀ ਤਲਵਾਰਸ ਪੰਜਾਬ ਦੇ ਵੱਲੋਂ ਲੜਨਾ ਚਾਹੁੰਦੇ ਨੇ ਨਹੀਂ ਇਹ ਤਾਂ ਚਲੋ ਪਰਿਵਾਰ ਦਾ ਫੈਸਲਾ ਜੀ ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਹੋਵੇ ਅਸੀਂ ਉਹਨਾਂ ਨਾਲ ਪੂਰਨ ਸਹਿਯੋਗ ਕਰਾਂਗੇ ਉਹ ਜਿੱਦਾਂ ਵੀ ਜਾਦ ਉਹਨਾਂ ਨਾਲ ਚਾਹਣਾ ਜਾਂ ਸਾਡੀ ਪਾਰਟੀ ਨਾਲ ਲੜਨਾ ਚਾਹਣ ਤਾਂ ਵੀ ਉਹਨਾਂ ਦੇ ਦਰਵਾਜ਼ੇ ਖੁੱਲੇ ਆ ਜਿੱਦਾਂ ਵੀ ਉਹਨਾਂ ਨੂੰ ਠੀਕ ਲੱਗਦਾ ਵੇ ਅਸੀਂ ਉਹਨਾਂ ਤੇ ਕੋਈ ਚੀਜ਼ ਇਦਾਂ ਦੀ ਜਬਰਤੀ ਕੋਈ ਥੋਪ ਨਹੀਂ ਰਹੇ ਅਸੀਂ ਚਾਹੁੰਨੇ ਕਿ ਕੌਮ ਦਾ ਮਸਲਾ ਤੇ ਸਾਰੀ ਕੌਮ ਨੂੰ ਇਕੱਠੇ ਹੋ ਕੇ ਚੰਬੜਾ ਮਾਰਨੀ ਥੋੜੀ ਤਾਂ ਖਾਸ ਤੌਰ ਤੇ ਜਿਹੜਾ ਨਵਾਂ ਅਕਾਲੀ ਦਲ ਬਣਿਆ ਗਿਆ ਨਹੀਂ ਹਰਪ੍ਰੀਤ ਸਿੰਘ ਵਾਲਾ ਉਹਨਾਂ ਦੇ ਨਾਲ ਅਲਾਈਅੰਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਚਿੰਤਾ ਪ੍ਰਗਟਾਈ ਜਾ ਰਹੀ ਹੈ ਕੀ ਲੱਗਦਾ ਕੋਈ ਕਿਸੇ ਤਰ੍ਹਾਂ ਦਾ ਅਲਾਈਅੰਸ ਹੋ ਸਕਦਾ ਜੀ ਵਾਰਿਸ ਪੰਜਾਬ ਦਾ ਨੇ ਅਲੈਂਸ ਵਾਲੀ ਤਾਂ ਕੋਈ ਗੱਲ ਨਹੀਂ ਜੇ ਇਸ ਸੀਟ ਤੇ ਸਾਰੇ ਕੋਈ ਸਹਿਯੋਗ ਦਿੰਦੇ ਤੇ ਅਸੀਂ ਉਹਨਾਂ ਦਾ ਅਸੀਂ ਕਹਿੰਨੇ ਕਿ ਸਾਰਿਆਂ ਨੂੰ ਆਪੋ ਆਪਣੇ ਨੇਜ ਤੋਂ ਉੱਪਰ ਉੱਠ ਕੇ ਉਹਨਾਂ ਦੀ ਜਿਹੜੀ ਆ ਉਹਨਾਂ ਵਾਸਤੇ ਕੰਮ ਕਰਨਾ ਚਾਹੀਦਾ ਉਹਨਾਂ ਨੂੰ ਜਿਤਾਉਣ ਵਾਸਤੇ ਸਾਨੂੰ ਸਾਰੀ ਕੌਮ ਨੂੰ ਹੰਬੜਾ ਮਰਨਾ ਚਾਹੀਦਾ ਜੇ ਸਾਰਿਆਂ ਆਉਂਦੇ ਤੇ ਸਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਬਾਪੂ ਦੀ ਹੜਾਂ ਵਾਲੇ ਇਲਾਕਿਆਂ ਦੇ ਵਿੱਚ ਲਗਾਤਾਰ ਤੁਸੀਂ ਵਿਚਰ ਰਹੇ ਹੋ ਤਾਂ ਕੀ ਲੱਗਦਾ ਜੀ ਹੜਾਂ ਨੂੰ ਲੈ ਕੇ ਜਿਹੜੀਆਂ ਲੋਕਾਂ ਦੇ ਸਾਹਮਣੇ ਅੱਗੇ ਭੇਖਦੀਆਂ ਚੁਣੌਤੀਆਂ ਨੇ ਤਾ ਇਸੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੀਆਂ ਵੀ ਚਿੰਤਾਵਾਂ ਨੇ ਕਿ ਕੋਈ ਪੋਲੀਟੀਕਲ ਤੇ ਅੱਦਾ ਕੋਈ ਲੀਡਰ ਗਰਾਉਂਡ ਤੇ ਨਜ਼ਰ ਨਹੀਂ ਆ ਰਿਹਾ ਕੇਵਲ ਜਥੇਬੰਦੀਆਂ ਹੀ ਆਪਣੇ ਨਿੱਜੀ ਤੌਰ ਤੇ ਕੰਮ ਕਰ ਰਹੀਆਂ। ਵੀ ਮੇਰੇ ਖਿਆਲ ਹੈ ਕਿ ਸਾਡੀ ਜਿਹੜੀ ਕਿ ਬਹੁਤ ਵੱਦ ਕਿਸਮਤੀਆਂ ਇਹ ਕੰਮ ਤੇ ਸਰਕਾਰਾਂ ਦੇ ਕਰਨ ਵਾਲੇ ਸੀ। ਅਗਾਉਂ ਪ੍ਰਬੰਧ ਕਰਨੇ ਕਿ ਹੋ ਜੇ مصیبتਾਂ ਨਾ ਆਉਣ ਲੋਕਾਂ ਇਹਦੀਆਂ مصیبتਾਂ ਦੀ ਮਾਰਚ ਨਾ ਆਉਣ ਪਰ ਸਰਕਾਰਾਂ ਨੇ ਨਾ ਤੇ ਪਹਿਲਾਂ ਕੋਈ ਪ੍ਰਬੰਧ ਕੀਤੇ ਤੇ ਨਾ ਹੋਣੀ ਕੁਛ ਕੀਤਾ ਜਾ ਰਿਹਾ। ਇਹ ਮੈਂ ਨਾ ਕਿ ਪੰਜਾਬ ਦੇ ਲੋਕਾਂ ਦਾ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਕਿ ਉਹ ਜਨਾਂ ਨੇ ਰਲ ਮਿਲ ਕੇ ਇਹਨਾਂ ਜਿਹੜੇ ਪੀੜਤ ਪ੍ਰਵਾਪਰ ਹੈਗੇ ਸੀ ਹੜ੍ਹ ਪੀੜਤ ਲੋਕ ਸੀਗੇ ਉਹਨਾਂ ਦਾ ਉਹਨਾਂ ਨੇ ਸਹਿਯੋਗ ਦਿੱਤਾ ਜਿੰਨੀਆਂ ਵੀ ਜਥੇਬੰਦੀਆਂ ਨੇ ਜਿੰਨੀਆਂ ਵੀ ਧਿਰਾਂ ਨੇ ਦਿੱਤਾ ਜਿੰਨੀਆਂ ਵੀ ਸੰਗਤਾਂ ਪੰਜਾਬ ਦੀਆਂ ਪੰਜਾਬ ਤੋਂ ਬਾਹਰ ਦੀਆਂ ਨੇ ਅਸੀਂ ਸਾਰਿਆਂ ਦਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਗੁਰੂ ਮਹਾਰਾਜ ਦੇ ਚਰਨਾਂ ਅਰਦਾਸ ਕਰਦੇ ਆ ਕਿ ਹਣ ਅੱਗੇ ਤੋਂ ਇਹੋ ਜਿਹਾ ਸਮਾਂ ਨਾ ਆਵੇ ਕਿ ਇਹ ਇਹ ਲੋਕ ਇਹਨੇ ਜਿਹੜਾ ਜਿੰਨੀਆਂ ਮੁਸੀਬਤਾਂ ਚ ਕਿਰੇ ਆ ਉਹ ਠੀਕ ਹੈ ਕਿ ਪੰਜਾਬ ਦੇ ਲੋਕਾਂ ਨੇ ਵੀ ਅਸੀਂ ਬਹੁਤ ਮਤਲਬ ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜੋ ਸਰਕਾਰਾਂ ਦਾ ਕੋਈ ਉਹਨਾਂ ਦੀ ਬਾਹ ਫੜਨ ਵਾਲਾ ਨਹੀਂ ਸੀ ਉਹਨਾਂ ਸਾਰਿਆਂ ਆ ਕੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਇਸ ਕਰਕੇ ਸਾਰਿਆਂ ਦਾ ਦੋ ਸਿੱਖ ਬੱਚਿਆਂ ਨੂੰ ਤੁਹਾਡੀ ਜਥੇਬੰਦੀ ਵੱਲੋਂ ਸਨਮਾਨ ਦਿੱਤਾ ਗਿਆ ਤਾਂ ਕੀ ਲੱਗਦਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਮੌਰ ਸੰਸਥਾ ਉਹਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਕੋਈ ਨੌਕਰੀ ਦੇ ਵਿੱਚ ਜਾਂ ਕਿਸੇ ਤਰ੍ਹਾਂ ਦਾ ਉਹਨਾਂ ਦੇ ਵੱਲੋਂ ਸਮਰਥਨ ਦੇਣਾ ਚਾਹੀਦਾ ਹੈ ਨੇ ਇਹਦਾ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਸਾਡੀਆਂ ਇਹ ਸੰਸਥਾਵਾਂ ਨੂੰ ਵੀ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਸਹਯੋਗ ਦੇ ਕੇ ਵੱਦੋਂ ਵੱਧ ਇਹਨਾਂ ਦੀ ਹੌਸਲਾ ਫਜ਼ਾਈ ਕਰਕੇ ਇਹਨਾਂ ਨੂੰ ਬਹੁਤ ਵੱੱਚੇ ਮਕਾਮ ਤੇ ਜਿੱਦਾਂ ਬੱਚੇ ਆਉਣ ਆ ਰਿਹਾ ਚੰਗੇ ਪੜ੍ਹਾਈ ਚੋਂ ਚੰਗਾ ਦਿਮਾਗ ਆ ਤੇ ਇਹਨਾਂ ਨੂੰ ਸਾਨੂੰ ਵੱਦੋਂ ਵੱਧ ਪੜ੍ਹਾ ਕੇ ਕੌਮ ਦੇ ਕੁਝ ਆਗੂ ਬਣਾਉਣਾ ਚਾਹੀਦਾ ਕਿ ਜਿਹੜੇ ਨੌਜਵਾਨੀ ਸਾਡੀ ਜਿਹੜੀ ਆ ਇਹਨਾਂ ਤੋਂ ਚੰਗੀ ਸਿਹਤ ਲੈ ਕੇ ਚੀਚਾ ਆਪਣਾ ਚੰਗਾ ਜੀਵਨ ਬਣਾ ਸਕੇ ਪੰਜਾਬ ਨੂੰ ਚੰਗੀ ਕੋਈ ਦੇਣ ਦੇ ਸਕਣ ਅਸੀਂ ਤੇ ਕਿੰਨੇ ਕਿ ਸਾਰਿਆਂ ਨੂੰ ਸਾਨੂੰ ਸਾਡੀਆਂ ਸੰਸਥਾਵਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਉਹਨਾਂ ਦੇ ਜਿਹੜੀ ਆਉਣ ਵਾਲੇ ਸਮੇਂ ਚ ਕੋਈ ਸਿੱਖਿਆ ਦਿਆਂ ਜਾਂ ਕਿਸੇ ਚੀਜ਼ ਦੀ ਵੀ ਜਿਹੜੀਆਂ ਕੋਈ ਉਹਨਾਂ ਨੂੰ ਕੋਈ ਮੁਸ਼ਕਲ ਨਾ ਇਸ ਕਰਕੇ ਸਾਰਿਆਂ ਨੂੰ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਬਾਕੀ ਸਾਡੇ ਜੱਥੇਬੰਦੀ ਇਹ ਵੀ ਵਾਅਦਾ ਕਰਦੀ ਆ ਕਿ ਇਹਨਾਂ ਬੱਚਿਆਂ ਨੂੰ ਉਹਨਾਂ ਦੀ ਪੜ੍ਹਾਈ ਲਿਖਾਈ ਵਾਸਤੇ ਜੇ ਕਿਸੇ ਕਿਸਮ ਦੀ ਕੋਈ ਦਿੱਕਤ ਆਉਂਦੀ ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਦੇਸ਼ ਵਿਦੇਸ਼ ਵਿੱਚ ਬੈਠਾ ਜਿਹੜਾ ਪੰਜਾਬੀ ਭਾਈਚਾਰਾ ਉਹਨਾਂ ਦੇ ਸਾਹਮਣੇ ਇੱਕ ਵੱਡਾ ਸਵਾਲ ਤੇ ਵੱਡੀ ਇੱਕ ਚਿੰਤਾ ਕਹਿ ਸਕਦੇ ਕਿ ਜਿਹੜੀਆਂ ਪੀਐਸਐਫ ਦੀਆਂ ਟੁਕੜੀਆਂ ਬਾਰਡਰਾਂ ਤੇ ਭੇਜੀਆਂ ਜਾ ਰਹੀਆਂ ਤਾਂ ਇਸੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਚਰਚਾ ਕਿ ਭਾਈ ਰਾਜੂ ਆਣਾ ਨੂੰ ਫਾਂਸੀ ਦਿੱਤੀ ਜਾ ਸਕਦੀ ਆ ਜਾਂ ਦੂਜੇ ਪਾਸੇ ਜਿ세 ਇਸ ਸਾਦੇ ਨਾਲ ਆਰਮੀ ਚੀਫ ਦੀਆਂ ਸਟੇਟਮੈਂਟਸ ਆ ਰਹੀਆਂ ਤੇ ਇਹਦੇ ਤੋਂ ਬਹੁਤ ਸਾਰੇ ਤਗਾਜੇ ਲਾਇਆ ਜਾ ਰਹੇ ਨੇ ਕਿ ਦੂਜੀ ਜਿਹੜਾ ਪਾਕਿਸਤਾਨ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਕਰਨ ਦੀ ਸ਼ੁਰੂਆਤ ਆ ਤੁਸੀਂ ਕੀ ਸੋਚਦੇ ਆ ਜੀ ਮੇਰੇ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਨੂੰ ਜਦੋਂ ਹੜ੍ਹ ਹੜ੍ਹ ਆਏ ਸੀ ਉਸ ਟਾਈਮ ਤੇ ਵੱਡੀ ਤਦਦ ਚ ਇਹਨਾਂ ਸਵਾਮਨ ਨੂੰ ਲਿਆ ਜਾਣਾ ਚਾਹੀਦਾ ਸੀ ਤੇ ਜੋ ਇਹ ਵੀ ਜੋ ਮੇਰੇ ਖਿਆਲ ਆ ਪੰਜਾਬ ਦੀ ਇੱਕ ਪਾਸੇ ਤੇ ਕਹਿੰਦੇ ਕਿ ਪੰਜਾਬ ਦੀ ਪੁਲਿਸ ਬੜੀ ਬਾਹਦਰ ਆ ਸਭ ਕੁਝ ਕਰਨ ਵਾਲੀ ਆ ਫਿਰ ਉਹਨਾਂ ਨੂੰ ਮੇਰੇ ਖਿਆਲ ਸਾਡੇ ਮੁੱਖ ਮੰਤਰੀ ਨੂੰ ਸਾਡੇ ਪੰਜਾਬ ਚ ਨੌਜਵਾਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਸੀ ਹੋਰ ਪ੍ਰਤੀਕਰਨੀ ਚਾਹੀਦੀ ਸੀ ਸਾਨੂੰ ਬਾਹਰ ਦੇ ਸੈਂਟਰਲ ਫੋਰਸਾਂ ਦੀ ਜ ਉਹਨਾਂ ਤੇ ਨਹੀਂ ਡਿਪੈਂਡ ਕਰਨਾ ਚਾਹੀਦਾ ਕਿ ਬਾਰ ਬਾਰ ਸਾਨੂੰ ਉਹਨਾਂ ਦੀ 로ਡ ਪਵੇ ਇਸ ਕਰਕੇ ਸਾਡੇ ਜਿਹੜੇ ਪੁਲਿਸ ਆ ਉਹਨੂੰ ਇਹਦਾ ਨਾ ਵਧੀਆ ਟ੍ਰੇਨਿੰਗ ਦੇ ਕੇ ਵਧੀਆ ਲੋਕ ਅਤਹਿਸ਼ੀ ਬਣਾਇਆ ਜਾਣਾ ਚਾਹੀਦਾ ਕਿ ਉਹ ਸਹੀ ਤਰੀਕੇ ਨਾਲ ਕੰਮ ਕਰਨਾ ਆਜ਼ਾਦ ਤੌਰ ਤੇ ਕੰਮ ਕਰਨਾ ਨਾ ਕਿ ਉਹ ਪੋਲੀਟਿਕਲ ਦਵਾ ਦੇ ਥੱਲੇ ਆ ਕੇ ਲੋਕਾਂ ਦੇ ਝੂਠੇ ਪਰਚੇ ਕਰਨ ਜੋਖਾ ਨਾ ਨਜ਼ਾਇਜ਼ ਕਰਨ ਇਹੋ ਜੀਆਂ ਚੀਜ਼ਾਂ ਤੋਂ ਪੁਲਿਸ ਨੂੰ ਵੀ ਉੱਪਰ ਉਠਣਾ ਚਾਹੀਦਾ ਤੇ ਸਾਡੀਆਂ ਸਰਕਾਰਾਂ ਨੂੰ ਵੀ ਚੰਗਾ ਸੋਚਣਾ ਚਾਹੀਦਾ ਬਾਕੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਚ ਅਮਨ ਸ਼ਾਂਤੀ ਆਪਸੀ ਭਾਈਚਾਰਾ ਕੋਈ ਇਹੋ ਜੀ ਕੋਈ ਘਟਨਾ ਨਾ ਵਾਪਰੇ ਜਿੰਨਾ ਕੋਈ ਕੌਮ ਨੂੰ ਕੋਈ ਕੋਈ ਵੱਡਾ ਕੋਈ ਨਰਸ ਚ ਆਉਣਾ ਪਵੇ ਜਾਂ ਕੋਈ ਤਸ਼ਦ ਚਲਣਾ ਪਵੇ ਇਸ ਕਰਕੇ ਸਾਡੀ ਤੇ ਗੁਰੂ ਮਹਾਰਾਜ ਚਰਨਾ ਚਰਦਾਸ ਆ ਕਿ ਸਤਿ ਸ਼ੁਕ ਸ਼ਾਂਤੀ ਆਪਸੀ ਪ੍ਰੇਮ ਪਿਆਰ ਭਾਈਚਾਰਾ ਬਣਿਆ ਰਹਿਣਾ ਚਾਹੀਦਾ ਜੀ ਭਾਈ ਗੱਜੋਣ ਵਾਲੀ ਜਿਹੜੀਆਂ ਪੋਸਟਾਂ ਵਾਇਰਲ ਹੋ ਰਹੀਆਂ ਉਹ ਸੂਸਿਓ ਲੈ ਕੇ ਤੁਹਾਡਾ ਚੀਜ਼ਾ ਇਹਦੇ ਚ ਇਹ ਤੇ ਹੁਣ ਜਨਾ ਚ ਕੋਈ ਸਰਕਾਰੀ ਸਟੇਟਮੈਂਟ ਨਹੀਂ ਆਉਂਦੀ ਕੋਈ ਇਹਨਾਂ ਨੂੰ ਅਫਵਾਹਾਂ ਨਹੀਂ ਹੋ ਸਕਦੀਆਂ ਕੋਈ ਅਸਲੀਅਤ ਵੀ ਹੋ ਸਕਦੀ ਇਹ ਸਮੇਂ ਤੋਂ ਪਹਿਲਾਂ ਦੀ ਗੱਲ ਆ ਪਰ ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਇਹੋ ਜਿਹਾ ਕਦਮ ਨਹੀਂ ਉਠਾਉਣਾ ਚਾਹੀਦਾ ਕਦੇ ਵੀ ਕਿਉਂਕਿ ਉਹਨਾਂ ਨੇ ਆਪਣੀਆਂ ਸਜਾਵਾਂ ਤੋਂ ਵੱਧ ਸਮਾਜ ਸੱਜਾ ਪਹੁੰਚ ਚੁੱਕਿਆ ਬਾਕੀ ਉਹ ਸਿੰਘ ਚੜ੍ਹਦੀ ਕਲਾ ਚ ਫਾਂਸੀਆਂ ਦਾ ਵੈਸੇ ਕੋਈ ਡਰ ਨਹੀਂ ਗੇ ਸਿੱਖਾਂ ਨੂੰ ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਕਾਨੂੰਨ ਤੋਂ ਬਾਹਰ ਜਾ ਕੇ ਸਿੱਖਾਂ ਦਾ ਧੱਕੇਸ਼ਾਹੀ ਵਾਲਾ ਰਵਈਆ ਜਿਹੜਾ ਇਹਦੀ ਅਸੀਂ ਨਖੇਦੀ ਕਰਦੇ ਕਿ ਇਦਾਂ ਦਾ ਨਹੀਂ ਹੋਣਾ ਚਾਹੀਦਾ ਉਹਨਾਂ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਸਾਡੀ ਟੀਮਾਂ ਦੇ